ਬੁੱਡੇ ਗੰਦੇ ਨਾਲੇ ਦਾ ਮਸਲਾ ਆ ਜੇ ਉੱਥੇ ਵੀ ਇਹ ਨੇ ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜੇ ਉੱਥੇ ਵੀ ਇਹ ਪਹੁੰਚ ਜਾਂਦੇ ਆ ਕਿਉਂ ਪਹੁੰਚ ਜਾਂਦੇ ਆ ਕੇਂਦਰੀ ਮੰਤਰੀ ਸਾਹਿਬ ਕਿਉਂ ਪਹੁੰਚ ਜਾਂਦੇ ਆ ਅਸੀਂ ਬਿੱਟੂ ਜੀ ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ ਕਹੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ ਅਸੀਂ ਅੱਗ ਲਾਉਣੀ ਚਾਹੁੰਦੇ ਆ ਜੇ ਬਚਾਉਣ ਦੀ ਗੱਲ ਕਰਦੇ ਆ ਅਸੀਂ ਕਿ ਪਿੰਡਾਂ 'ਚ ਜਾਂਦੇ ਆ ਇਸ ਲਈ ਜਾਂਦੇ ਆ ਕਿ ਉੱਥੇ ਰਲ ਮਿਲ ਕੇ ਰਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ ਹੁਣ ਵੀ ਸੀ ਨੇ ਲਿਖ ਕੇ ਭੇਜਤੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟ ਅਨਾਉਂਸ ਕਰ ਦਿਓ ਹੁਣ ਡੇਟ ਅਨਾਉਂਸ ਕਰ ਦਾਂਗੇ ਬਸ ਗੱਲ ਖਤਮ ਤੁਹਾਡੀ ਸੈਂਟਰਲ ਗਵਰਨਮੈਂਟ ਨੂੰ ਹੋਰ ਕੋਈ ਕੰਮ ਨਹੀਂਗਾ ਬਸ ਆਹੀ ਕੰਮ ਹੈ ਕਿ ਸਾਜ਼ਿਸ਼ ਕਰੋ ਤਰੀਕਾ ਲੱਭੋ ਟੈਸਟ ਕਰੋ ਕਿ ਇਨਾਂ 'ਚ ਤੰੜ ਹੈ ਕਿ ਨਹੀਂ ਇਹ ਰਿਐਕਟ ਕਰਦੇ ਨੇ ਕਿ ਨਹੀਂ ਕਿਆਦੋਂ ਰਿਐਕਟ ਕੀਤਾ ਤੇ ਫਿਰ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਤੁਸੀਂ ਰਲ ਕੇ ਪੰਜਾਬ ਨੂੰ ਕੁੱਟਿਆ ਤੇ ਲੁੱਟਿਆ ਔਰ ਅੱਜ ਇੱਕ ਨੰਬਰ ਦਾ ਸੂਬਾ ਸਭ ਤੋਂ ਪਿੱਛੇ ਆ ਗਿਆ ਫੇਲ ਸਟੇਟ ਹੋਂਦੇ ਨੇੜੇ ਐ ਇਹੀ ਤਾਂ ਤੁਸੀਂ ਚਾਹੁੰਦੇ ਹੋ ਯੂਨੀਵਰਸਿਟੀ ਦੇ ਵੀ ਬਹੁਤ سارے ਲੋਕ ਤੁਹਾਡੇ ਟੱਚਡ ਨੇ ਸਾਨੂੰ ਪਤਾ ਉਹਦਾ ਤੁਸੀਂ ਉਹ ਆਪਦੀ ਕਰਾਮਾਤ ਸ਼ੁਰੂ ਵੀ ਕਰਤੀ ਹੈ ਡਿਵਾਈਡ ਕਰਨ ਵਾਲੀ ਤੁਹਾਡੇ ਬੰਦੇ ਉੱਥੇ ਕੰਮ ਕਰ ਰਹੇ ਨੇ ਵੀ ਨੋ ਇੰਗਰੇਜ਼ ਛੱਡ ਕੇ ਪਾੜੋ ਤੇ ਰਾਜਕਰੋ ਵਾਲੀ ਨੀਤੀ ਤੁਸੀਂ ਅਪਣਾਈ ਹੋਈ ਹੈ ਤੁਸੀਂ ਪੰਜਾਬ ਨੂੰ ਮੰਗਤਾ ਬਣਾਉਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੀ ਹਾਲਤ ਹੈ ਇਹੋ ਜੀ ਕਰ ਦੇਣਾ ਚਾਹੁੰਦੇ ਹੋ ਕਿ ਪੰਜਾਬ ਵਾਲੀ ਇਹੀ ਤੁਹਾਡੀ ਪਾਲਿਸੀ ਹੈ ਨਾ ਕਿ ਜਦੋਂ ਪੰਜਾਬ ਬਰਬਾਦ ਹੋ ਗਿਆ ਫਿਰ ਸਾਨੂੰ ਕਹੂਗਾ ਤੁਸੀਂ ਆਓ ਤੁਸੀਂ ਭੁੱਲ ਗਏ ਹੋ ਕਿ ਤੁਹਾਡੇ ਚੋਂ ਪੰਜਾਬ ਵਾਲਾ ਕਣ ਹੈ ਨਹੀਂ ਹੁਣ ਤੁਸੀਂ ਉਧਰ ਚਲੇ ਗਏ ਹੋ ਦਿੱਲੀ ਵੱਲ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਦੋਸਤਾਂ ਦੀਆਂ ਯੂਨੀਵਰਸਿਟੀਆਂ ਨੇ ਪ੍ਰਾਈਵੇਟ ਇਹ ਬੰਦ ਹੋ ਜੇ ਜਾਂ ਇਹਦੀਆਂ ਫੀਸਸ ਅਪ ਕਰ ਦਈਏ ਜਦੋਂ ਤੁਹਾਡੇ ਡਾਇਰੈਕਟ ਕੰਟਰੋਲ ਚਾਊਗਾ ਸੈਨੇਟ ਕੁਝ ਨਹੀਂ ਕਰ ਪਾਊਗਾ ਤੇ ਫਿਰ ਉਹ ਸਟੂਡੈਂਟ ਪ੍ਰਾਈਵੇਟ ਯੂਨੀਵਰਸਟੀਆਂ ਨੂੰ ਭੱਜ ਜਾਣ ਤਾਂ ਜੋ ਉਹਨਾਂ ਦਾ ਬਿਜ਼ਨਸ ਹੋਰ ਪਰਫੁੱਲਰਤ ਹੋਵੇ ਦੱਸੂंगे ਇਹਦੇ ਬਾਰੇ ਕਿ ਤੁਸੀਂ ਇਹ ਨੋਟੀਫਿਕੇਸ਼ਨ ਕਿਉਂ ਲਿਆਂਦੀ ਸੀ ਸੈਨੇਟ ਨੂੰ ਪੰਗ ਕਿਉਂ ਕਰ ਰਹੇ ਸੀ ਔਰ ਵਰਲਡ ਦੀਆਂ 200 ਬਿਹਤਰੀਨ ਯੂਨੀਵਰਸਿਟੀਆਂ ਚ ਦਾ ਨਾਮ ਸੀਗਾ ਜਦੋਂ ਤੋਂ ਤੁਹਾਡੇ ਬੂਟ ਪਟਾਣਗ ਵੀਸੀ ਆਏ ਨੇ ਇੱਥੇ ਉਸ ਤੋਂ ਬਾਅਦ ਸੱਤਿਆਨਾਸ਼ ਕਰਤਾ ਤੁਸੀਂ ਸੈਨੇਟ ਤੁਹਾਨੂੰ ਬੁਰੀ ਕਿਉਂ ਲੱਗਦੀ ਹੈ ਕਿਉਂਕਿ ਤੁਹਾਡੀ ਡਿਕਟੇਟਰਸ਼ਿਪ ਨਹੀਂ ਚੱਲਣ ਦਿੰਦੀ ਅੱਜ ਸਵੇਰ-ਸਵੇਰ ਤੁਹਾਡੇ ਨਾਲ ਇਸ ਲਈ ਗੱਲ ਕਰ ਰਿਹਾ ਕਿ ਕੱਲ ਸਾਡੇ ਇੱਕ ਕੇਂਦਰੀ ਮੰਤਰੀ ਕਾਫੀ ਕੁਝ ਬੋਲੇ ਨੇ ਯੂਨੀਵਰਸਿਟੀ ਨੂੰ ਲੈ ਕੇ ਪਰ ਫਿਰ ਉਹਨਾਂ ਦੀਆਂ ਗੱਲਾਂ ਥੋੜੀਆਂ ਜਿਹੀਆਂ ਹੋਰ ਅੱਗੇ ਬੁੱਢੇ ਨਾਲਾ ਤੇ ਹੋਰ ਗੱਲਾਂ ਵੱਲ ਨਿਕਲ ਗਿਆ ਨੇ ਪੰਜਾਬ ਦੀਆਂ ਗੱਲਾਂ ਬਾਰੇ ਵੈਸੇ ਤਾਂ ਯੂਨੀਵਰਸਿਟੀ ਦੇ ਵਿੱਚ ਕੌਂਸਲ ਆ ਉਹਨਾਂ ਦੀ ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਹੈ ਜੋ ਇਹ ਲੜਾਈ ਚੱਲ ਰਹੀ ਹੈ ਉਹਨਾਂ ਨੇ ਜਵਾਬ ਦੇਣਾ ਸੀ ਕਿਉਂਕਿ ਬਾਕੀ ਗੱਲਾਂ ਆ ਗਈਆਂ ਤਾਂ ਮੈਨੂੰ ਲੱਗਿਆ ਪਹਿਲਾਂ ਤਾਂ ਮੈਨੂੰ ਲੱਗਿਆ ਇਹਨਾਂ ਦਾ ਕੀ ਜਵਾਬ ਦੇਣਾ ਐਵੇਂ ਉੱਟ ਪਟੰਗ ਗੱਲਾਂ ਹੁੰਦੀਆਂ ਫਿਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਪੁੱਛਿਆ ਪੱਤਰਕਾਰਾਂ ਨੇ ਮੈਂ ਕਿਹਾ ਇਹਦਾ ਜਵਾਬ ਦੇ ਦਿੱਤਾ ਜਾਵੇ ਮੈਂ ਉਹਨਾਂ ਕੇਂਦਰੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਕਿਹਾ ਕਿ ਹਰ ਜਗ੍ਹਾ ਪਹੁੰਚ ਜਾਂਦੇ ਨੇ ਬੁੱਢੇ ਨਾਲੇ ਤੇ ਵੀ ਕਿਸੇ ਵੀ ਪਿੰਡ ਦੇ ਵਿੱਚ ਵੀ ਕਿਉਂ ਪਹੁੰਚ ਜਾਨੇ ਆ ਕੇਂਦਰੀ ਮੰਤਰੀ ਸਾਹਿਬ ਕਿਉਂ ਪਹੁੰਚ ਜਾਨੇ ਆ ਅਸੀਂ ਬਿੱਟੂ ਜੀ ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ ਸੱਤਾਂ ਨਾਸ਼ ਕਰ ਰਿਹਾ ਪੂਰਾ ਦੱਖਣੀ ਮਾਲਵਾ ਮਰ ਰਿਹਾ ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੋਚ ਪੈਂਦਾ ਹੈ ਨਾ ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ ਗੋਸਪੁਰ 10-10 ਮਹੀਨੇ ਬਾਅਦ ਕਾਲੇ ਪੀਲੇ ਦਾ ਟੈਸਟ ਹੁੰਦਾ ਜਿਹਨੂੰ ਤੁਸੀਂ ਕੁਝ ਨਹੀਂ ਕਰ ਰਹੇਗੇ ਸਾਡਾ ਬੋਲਣਾ ਤੁਹਾਨੂੰ ਅਖਰ ਦਾ ਇਸ ਲਈ ਹੈ ਕਿ ਉਹਨਾਂ ਸਾਰੀਆਂ ਫੈਕਟਰੀਜ਼ ਤੋਂ ਤੁਹਾਡੇ ਨਾਲ ਪਤਾ ਨਹੀਂ ਉਹਨਾਂ ਦੀ ਕੀ ਅੰਡਰਸਟੈਂਡਿੰਗ ਹੈ ਤਾਂ ਹੀ ਤੁਹਾਨੂੰ ਦੁੱਖ ਲੱਗਦਾ ਕਿ ਅਸੀਂ ਉਹਨਾਂ ਬਾਰੇ ਬੋਲ ਦੇ ਕਿਉਂ ਅਸੀਂ ਅੱਗ ਲਾਉਣੀ ਚਾਹੁੰਦੇ ਆ ਮਤਲਬ ਬੰਦੇ ਮਰਦੇ ਰਹਿਣ ਪੰਜਾਬ ਦੇ ਵਿੱਚ ਪੋਲਿਊਸ਼ਨ ਨਾਲ ਮਰਦੇ ਰਹਿਣ 에ਅਰ ਪੋਲਿਊਸ਼ਨ ਨਾਲ ਵਾਟਰ ਪੋਲਿਊਸ਼ਨ ਨਾਲ ਜਾਂ ਹੋਰ ਗੱਲਾਂ ਨਾਲ ਤਾਂ ਠੀਕ ਹੈ ਬੜੀ ਸ਼ਾਂਤੀ ਹੈ ਉਹਨਾਂ ਘਰਾਂ 'ਚ ਜਾ ਕੇ ਪੁੱਛੋ ਜੋ ਬਿਮਾਰੀਆਂ ਨਾਲ ਮਰ ਰਹੇ ਨੇ ਜਿਹੜੇ ਭੱਜ ਕੇ ਬਾਹਰ ਜਾ ਰਹੇ ਨੇ ਤੁਸ ਤੁਹਾਡੀਆਂ ਸਰਕਾਰਾਂ ਨੌਕਰੀ ਨਹੀਂ ਦੇ ਰੀਆਂ ਸੱਤਿਆਨਾਸ਼ ਕੀਤਾ ਪਿਆ ਪੰਜਾਬ ਚ ਤੁਸੀਂ ਰਲ ਮਿਲ ਕੇ ਅਸੀਂ ਅੱਗ ਲਾਉਣੀ ਚਾਹੁੰਦੇ ਆਂ ਜੇ ਬਚਾਉਣ ਦੀ ਗੱਲ ਕਰਦੇ ਆਂ ਅਸੀਂ ਜੇ ਪਿੰਡਾਂ ਚ ਜਾਂਦੇ ਆਂ ਕਮਾਲੂ ਚ ਜਾਂਦੇ ਤਲਵੰਡੀ ਅਕਲਿਆ ਜਾਂਦੇ ਚਮਕੌਰ ਸਾਹਿਬ ਜਾਂਦੇ ਹੋਰ ਬੇਸ਼ੁਮਾਰ ਪਿੰਡਾਂ ਚ ਇਸ ਲਈ ਜਾਂਦੇ ਆਂ ਕਿ ਉੱਥੇ ਰਲ ਮਿਲ ਕੇ ਰਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ ਰੁਚਰਾ ਫਰਮ ਕੀਦੀ ਹੈ ਔਰ ਰਾਣਾ ਗੁਰਜੀਤ ਕਾਂਗਰਸ ਦਾ ਰੁਚਰਾ ਫਰਮ ਥੋੜੀ ਹੈ ਔਰ ਝਾੜੂ ਵਾਲਿਆਂ ਦਾ ਸਨਰਖਸ਼ਨ ਤੁਸੀਂ ਚਮਕੌਰ ਸਾਹਿਬ ਚ ਲਾਉਣਾ ਚਾਹੁੰਦੇ ਹੋ ਕਿਹੜੀ ਫੈਕਟਰੀ ਪੇਪਰ ਮਿਲ ਜੀ ਨੇ ਨਾਲ ਤੁਸੀਂ ਨੇੜੇ ਤੇੜੇ ਦਾ ਇਲਾਕਾ ਗਾਲ ਦੋਗੇ ਜਿਵੇਂ ਕਿ ਬਾਕੀ ਤਾਮਾਤੀ ਹੋਇਆ ਜਿਵੇਂ ਕਿ ਇੱਕ ਸੀਤੀਆਂ ਮਿਲ ਮੁਕਤਸਰ ਕੋਲੇ ਕਰ ਰਹੀ ਹੈ ਹੋਰ ਕਿੰਨੀਆਂ ਫੈਕਟਰੀਆਂ ਰੈਡ ਕੈਟਾਗਰੀ ਦੀਆਂ ਕਰ ਰਹੀਆਂ ਨੇ ਤੁਹਾਡੇ ਹੀ ਰਾਜ ਸਭਾ ਚ ਤੁਹਾਡੇ ਨਹੀਂ ਬਲਕੇ ਸਾਰੇ ਦੇਸ਼ ਦੀ ਰਾਜ ਸਭਾ ਚ ਇੱਕ ਕਮੇਟੀ ਰਿਪੋਰਟ ਪੇਸ਼ ਹੋਈ ਹੈ ਨਾ ਕਿ ਪੰਜਾਬ ਦਾ ਪਾਣੀ ਬਿਲਕੁਲ ਪੀਣ ਯੋਗ ਨਹੀਂਗਾ ਇਸ ਰਿਪੋਰਟ ਬਾਰੇ ਕੀ ਕਹੋਗੇ ਤੁਸੀਂ ਸਹੀ ਹੈ ਜਾਂ ਗਲਤ ਹੈ ਜੇ ਸਹੀ ਹੈ ਤਾਂ ਫਿਰ ਦੱਸੋ ਰੈੱਡ ਕੈਟਾਗਰੀ ਦੀ ਫੈਕਟਰੀ ਕਿਉਂ ਲਾਈ ਜਾ ਰਹੀ ਹੈ ਜਿਹਨੂੰ ਥੋੜੀ ਪਾਰਟੀ ਦੇ ਬੰਦੇ ਲਾਉਣਾ ਚਾਹੁੰਦੇ ਨੇ ਇੱਥੇ ਸੀਮੈਂਟ ਫੈਕਟਰੀ ਲਾਉਣਾ ਚਾਹੁੰਦੇ ਸੀ ਤਲਵੰਡੀ ਅਕਲਿਆਪੁਰੇ ਮਿਸਟਰ ਜਿੰਦਲ ਤੋਂ ਡੀ ਨੇ ਨਾ ਕੀ ਕੀਤਾ ਉੱਥੇ ਪਬਲਿਕ ਹੀਅਰਿੰਗ 'ਚ ਲੋਕਲ ਲੋਕਲ ਬੰਦਿਆਂ ਨੇ ਤੁਹਾਨੂੰ ਸੁਣਾਈ ਨਹੀਂ ਦਿੰਦਾ ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਇਹਨੂੰ ਤੁਸੀਂ ਤਰਕੀ ਆਣੇ ਹੋ ਮਕਿੰਨੇ ਵਾਰੀ ਕਿ ਕਿ ਅਸੀਂ ਤੁਹਾਨੂੰ ਫੈਕਟਰੀਆਂ ਦੇ ਤੌਰ ਤੇ ਕਹਿ ਰਹੇ ਹਾਂ ਵਾਈਟ ਤੇ ਗ੍ਰੀਨ ਫੈਕਟਰੀਆਂ ਲੈ ਕੇ ਆਓ ਨਾ ਸਾਰੀ ਵਾਈਟ ਤੇ ਗ੍ਰੀਨ ਇੰਡਸਟਰੀ ਲਿਆਓ ਅਸੀਂ ਉਹਨਾਂ ਦੇ ਨਾਲ ਪਰ ਤੁਸੀਂ ਪੰਜਾਬ ਨੂੰ ਮਾਰਨ ਵਿੱਚ ਇੰਟਰਸਟਿਡ ਹੋ ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ ਤੁਹਾਡੇ ਪਰਿਵਾਰ ਵਾਲੇ ਵੀ ਸੀ ਤੁਸੀਂ ਉਹ ਚਾਹੁੰਦੇ ਹੋ ਹੋਣਾ ਚਾਹੀਦਾ ਜੇ ਅਸੀਂ ਯੂਨੀਵਰਸਿਟੀ 'ਚ ਜਾ ਰਹੇ ਹਾਂ ਕਿਉਂ ਜਾ ਰਹੇ ਹਾਂ ਯੂਨੀਵਰਸਿਟੀ 'ਚ ਕਿਉਂਕਿ ਤੁਸੀਂ ਸੁਣਦੇ ਨਹੀਂਗੇ ਔਰ ਇਹ ਗੱਲ ਪੰਜਾਬ ਗਵਰਨਮੈਂਟ ਦੀ ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਅਦ 'ਚ ਕਰਦਾ ਗੱਲ ਤੁਸੀਂ ਕਿਹਾ ਕਿ ਇਹ ਤਾਂ ਇਹਨਾਂ ਨੂੰ ਤਾਂ ਪੰਜਾਬ ਵੱਲ ਜਾਣਾ ਚਾਹੀਦਾ ਬੱਲਿਓ ਤੇਰੇ ਤੁਸੀਂ ਦੱਸੋਗੇ ਸਾਨੂੰ ਕਿੱਧਰ ਜਾਣਾ ਚਾਹੀਦਾ ਪਰ ਹਾਂ ਇਹ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੁੱਢੇ ਨਾਲ ਦਾ ਤਾਲੁਕ ਤਾਂ ਪੰਜਾਬ ਗਵਰਨਮੈਂਟ ਨਾਲ ਹੈ ਪਿੰਡਾਂ ਦੀਆਂ ਫੈਕਟਰੀਆਂ ਦਾ ਤਾਲੁਕ ਵੀ ਪੰਜਾਬ ਗਵਰਨਮੈਂਟ ਨਾਲ ਜਾਂ ਪੰਜਾਬ ਪੋਲੂਸ਼ਨ ਬੋਰਡ ਨਾਲ ਹੈ ਉੱਥੇ ਤੁਹਾਨੂੰ ਦਰਦ ਕਿਉਂ ਹੋ ਰਿਹਾ ਹੈ ਕਿਉਂ ਦਰਦ ਹੋ ਰਿਹਾ ਔਰ ਪੰਜਾਬ ਪੁਲਿਸ ਨੂੰ ਯੂਨੀਵਰਸਿਟੀ ਦੇ ਵਿੱਚ ਕੁੱਟਣ ਲਈ ਪੰਜਾਬ ਵਾਲਿਆਂ ਨੇ ਭੇਜਤਾ ਉਹਨਾਂ ਨੂੰ ਥੋੜਾ ਦਰਦ ਹੋ ਰਿਹਾ ਥੋਨੂੰ ਪੰਜਾਬ ਗਵਰਨਮੈਂਟ ਦਾ ਦਰਦ ਹੋ ਰਿਹਾ ਮਤਲਬ ਦੋਨੇ ਲੁੱਟਣ ਵਾਲੇ ਜਾਂ ਕੁੱਟਣ ਵਾਲੇ ਇਕੱਠੇ ਹੋ ਰਹੇ ਹੋ ਤੁਸੀਂ ਇੱਕ ਦੂਜੇ ਦਾ ਦਰਦ ਮਹਿਸੂਸ ਕਰ ਰਹੇ ਹੋ ਪਰ ਜਦੋਂ ਬਚ ਕੇ ਨਿਕਲਣਾ ਹੁੰਦਾ ਕਹਿਣਾ ਜੀ ਇਹ ਤਾਂ ਪੰਜਾਬ ਗਵਰਨਮੈਂਟ ਦਾ ਕੰਮ ਹੈ ਉਹ ਕਹਿਣਗੇ ਜੀ ਇਹ ਕੇਂਦਰ ਗਵਰਨਮੈਂਟ ਦਾ ਕੰਮ ਹੈ ਜਦ ਕਿ ਹਰ ਰੋਜ਼ ਰਾਤ ਨੂੰ ਤੁਸੀਂ ਇਕੱਠੇ ਬੈਠਨੇ ਹੋ ਜਾਂ ਫੋਨਾਂ 'ਤੇ ਗੱਲ ਕਰਦੇ ਹੋ ਔਰ ਸਵੇਰ ਉੱਠ ਕੇ ਇੱਕ ਦੂਜੇ ਦੇ ਖਿਲਾਫ ਕੌਲਾਂ ਬਿਆਨ ਦੇਣ ਲੱਗ ਜਨਿਓ ਅਰੇ ਥੋੜਾ ਨਹੀਂ ਥੋਥੋ ਪਹਿਲੇ ਵਾਲਿਆਂ ਦਾ ਵੀ ਆਹੀ ਕੰਮ ਸੀ ਇਸੇ ਲਈ ਤਾਂ ਅਸੀਂ ਬੋਲ ਰਹੇ ਹਾਂ ਕਿ ਜਦੋਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਖਾਣ ਤੇ ਲੁੱਟਣ ਤੇ ਤੇ ਕੁੱਟਣ ਤੇ ਹੋ ਜਾਣ ਤਾਂ ਉਦੋਂ ਆਮ ਲੋਕ ਹੀ ਉੱਠਣਗੇ ਅਸੀਂ ਗੱਲ ਕਰਾਂਗੇ ਨਹੀਂ ਤਾਂ ਦੱਸ ਦਿਓ ਕਿ ਬੁੱਢਾ ਨਾਲਾ ਸਹੀ ਹੈ ਪਹਿਲਾਂ ਤਾਂ ਤੁਸੀਂ ਖੋਦੀ ਉਹਨੂੰ ਬੁੱਢਾ ਨਾਲਾ ਕਿਆ ਉਹ ਬੁੱਢਾ ਦਰਿਆ ਸੀ ਬੁੱਢਾ ਨਾਲਾ ਉਹਨੂੰ ਬਣਾਇਆ ਕਿਨੇ ਹੈ ਦੱਸ ਦਿਓਗੇ ਆ ਤੁਹਾਡੇ ਸੰਰਖਣ ਚ ਬਣਿਆ ਨਾ ਉਹ ਬੁੱਢਾ ਨਾਲਾ ਜਿਹੜਾ ਕਿ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਨਾਮ ਦਿੱਤਾ ਸੀ ਜੀ ਨੂੰ ਜਿੱਥੇ ਲੋਕ 80 ਦੇ ਗੇਟ ਚ ਨਹਾਉਂਦੇ ਵੀ ਹੁੰਦੇ ਸੀਗੇ ਉਹਦਾ ਹਾਲ ਤੁਸੀਂ ਕੀ ਕੀਤਾ ਇਹ ਸਭ ਤੁਹਾਡੇ ਅੱਗੇ ਪੋਲਿਟਿਸ਼ਨਾਂ ਦਾ ਹੀ ਕੰਮ ਹੈ ਨਾ ਤੇ ਹੁਣ ਵਾਲਿਆਂ ਦਾ ਅੱਜ ਹੁਣ ਜ਼ਰਾ ਯੂਨੀਵਰਸਿਟੀ ਦੇ ਜਿੱਥੇ ਤੁਸੀਂ ਕਿਹਾ ਪਤਾ ਨਹੀਂ ਕੌਣ ਕੌਣ ਲੋਕ ਆਗੇ ਜਨਾਬ ਇਹ ਉਹ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕ੍ਰੋਸ ਦੀ ਪਾਰਟੀ ਵੋਟਾਂ ਲੈ ਲਈ ਉਹ ਇਸ ਪੰਜਾਬ ਦੇ ਵਾਸੀ ਨੇ ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜਾਏ ਫੇਰ ਨਹੀਂ ਪੁੱਛਿਆ ਜਾਂਦਾ ਤੇ ਫਿਰ ਕਰ ਦਿੰਦੇ ਹੱਲ ਕਿਉਂ ਨਹੀਂ ਕੀਤਾ ਹੁਣ ਤੱਕ ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ ਕਿਉਂਕਿ ਉਹ ਪੰਜਾਬ ਦੀ ਧਰੋਆ ਰ ਹੈ ਕਉਕੇ ਥੋਟਾ ਖੂਨ ਸਾਰਿਆਂ ਦਾ ਪੋਲਿਟਿਸ਼ਨਾਂ ਦਾ ਬਲੂ ਹੋ ਚੁੱਕਿਆ ਹੈ ਤੁਹਾਨੂੰ ਇਮੋਸ਼ਨ ਨਾਂ ਦੀ ਜੀ ਚੀਜ਼ ਹੀ ਨਹੀਂ ਤੁਹਾਡੇ ਚ ਜੇ ਹੋਵੇ ਤਾਂ ਲੋਕਾਂ ਦਾ ਇਮੋਸ਼ਨ ਵੇਖ ਕੇ ਤੁਸੀਂ ਹੁਣ ਤੱਕ ਤੁਹਾਡੇ ਕੋਈ ਦੇ ਇਲੈਕਸ਼ਨਾਂ ਦੇ ਐਲਾਨ ਹੋ ਚੁੱਕਿਆ ਹੁੰਦਾ ਸੈਨੇਟ ਦਾ ਸ਼ੈਡਿਊਲ ਅਨਾਉਂਸ ਹੋ ਚੁੱਕਿਆ ਹੁੰਦਾ ਕਿਉਂ ਨਹੀਂ ਕੀਤਾ 13 ਤਰੀਕ ਹੋ ਗਈ ਨਾ 3 ਦਿਨ ਹੋ ਗਏ ਨਾ ਕਿਉਂ ਨਹੀਂ ਕੀਤਾ ਇੰਨਾ ਕਿੰਨਾ ਕੰਮ ਹੈ ਵੀ ਸੀ ਕਹਿ ਰਹੀ ਹੈ ਆਲਰੇਡੀ ਕਮੇਟੀ ਨੂੰ ਕਿ ਅਸੀਂ ਉਹ ਡੇਟਸ ਸਾਰਾ ਸ਼ੈਡਿਊਲ ਬਣਾ ਕੇ ਭੇਜਤਾ ਕਰ ਦੇਣ ਕਿੱਡਾ ਕੌਖਾ ਕੰਮ ਹੈ ਤੇ ਸੈਕਿੰਡ 28 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲਿਆਂਦਾ ਕਿਉਂ ਜੇ ਤੁਸੀਂ ਉਹਨੂੰ ਬਾਅਦ ਚ ਕੈਨਸਲ ਕਰ ਰਹੇ ਹੋ ਤਾਂ ਨੋਟੀਫਿਕੇਸ਼ਨ ਲਿਉਣ ਦੀ ਕੀ ਲੋੜ ਸੀ ਕਿ 5 ਤਰੀਕ ਤੋਂ ਸੈਨੇਟ ਭੰਗ ਤੇ ਸਿੱਧੀ ਇਹ ਸੈਂਟਰ ਦੇ ਥੱਲੇ ਸੈਂਟਰਲ ਯੂਨੀਵਰਸਿਟੀ ਹੋ ਜੂਗੀ ਥੋੜੀ ਉੱਥੇ ਦਾਦਾਗਿਰੀ ਚੱਲੂਗੀ ਆਪ ਦਾ ਹੀ ਸਿਲੇਬਸ ਬਣਾਉਂਗੇ ਜਬਾਤ ਬਾਕੀ ਥਾਵਾਂ ਤੇ ਜਿਹੜੀ ਹਿਸਟਰੀ ਹੋ ਹੀ ਨਹੀਂ ਉਹ ਕ੍ਰੀਏਟ ਕਰ ਰਹੇ ਹੋ ਤੁਸੀਂ ਇਹ ਕਿਉਂ ਕੋਸ਼ਿਸ਼ ਕੀਤੀ ਜਿਹੜਾ ਬੜਾ ਆਰਾਮ ਨਾਲ ਕੁਰਸੀ ਤੇ ਬਹਿ ਕੇ ਕਹਿ ਰਹੇ ਹੋ ਨਾ ਇਹ ਲੋਕ ਕਿਉਂ ਤੁਰੇ ਫਿਰਦੇ ਆ ਤਾਂ ਫਿਰ ਕੀਤਾ ਕਿਉਂ ਤੁਸੀਂ ਅਸੀਂ ਤਾਂ ਤਾਂ ਤੁਰੇ ਫਿਰਦੇ ਆ ਕਿ ਤੁਸੀਂ ਪੰਜਾਬ ਤੋਂ ਯੂਨੀਵਰਸਿਟੀ ਖੋ ਰਹੇ ਸੀ ਕਿਉਂ ਖੋ ਰਹੇ ਸੀ ਦੱਸੂਗੇ 28 ਤਰੀਕ ਦੀ ਨੋਟੀਫਿਕੇਸ਼ਨ ਦਾ ਕਾਰਨ ਕੀ ਹੈ ਤੇ ਫਿਰ 4 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲੈ ਕੇ ਆਉਣੇ ਹੋ ਕਿ ਨਹੀਂ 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 ਜੀ ਰੱਦ ਤੇ ਨਾਲ ਹੀ ਤਿੰਨ ਚਾਰ ਘੰਟਿਆਂ ਬਾਅਦ ਫਿਰ ਲੈ ਆਏ ਉਹਨੇ ਨੋਟੀਫਿਕੇਸ਼ਨ ਕਿ ਨਹੀਂ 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 ਇੱਕ ਹੋਰ ਨੋਟੀਫਿਕੇਸ਼ਨ ਲਈ ਜੋ 28 ਵਰਗੀ ਹੈ ਜਮਾ ਸਿਰਫ ਉਹ ਚ ਡੇਟ ਫਿਕਸ ਨਹੀਂ ਸੀ ਤੇ ਫਿਰ ਚੌਥੀ ਨੋਟੀਫਿਕੇਸ਼ਨ ਕਿ ਨਹੀਂ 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 ਰੱਦ ਜੀ ਇਹ ਚਾਰ ਨੋਟੀਫਿਕੇਸ਼ਨ ਆ ਥੋੜੀ ਸੈਂਟਰਲ ਗਵਰਨਮੈਂਟ ਨੂੰ ਹੋਰ ਕੋਈ ਕੰਮ ਨਹੀਂਗਾ ਬਸ ਆਹੀ ਕੰਮ ਹੈ ਕਿ ਸਾਜ਼ਿਸ਼ ਕਰੋ ਤਰੀਕਾ ਲੱਭੋ ਟੈਸਟ ਕਰੋ ਕਿ ਇਨਾਂ ਚ ਤੜ ਹੈ ਕਿ ਨਹੀਂ ਇਹ ਰਿਐਕਟ ਕਰਦੇ ਨੇ ਕਿ ਨਹੀਂ ਜਦੋਂ ਰਿਐਕਟ ਕੀਤਾ ਤੇ ਫਿਰ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਆ ਕੀ ਤੁਹਾਡੀ ਗਵਰਨਮੈਂਟ ਦੱਸੂਗੀ ਕਿ ਗਵਰਨਮੈਂਟ ਦੇ ਜੋ ਅਫੀਸਰ ਜੋ ਮੰਤਰੀ ਜੋ ਪੂਰਾ ਤੰਤਰ ਹੈ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਰਨਾ ਕੀ ਹੈ ਚਾਰ-ਚਾਰ ਨੋਟੀਫਿਕੇਸ਼ਨਾਂ ਕਿ ਹੁਣ ਇੰਨਾ ਚਿਰ ਕਿਉਂ ਲੱਗ ਰਿਹਾ ਮਾੜਾ ਜਿਹਾ ਮੈਂ ਤੁਹਾਨੂੰ ਦੱਸ ਦਿਆ ਤੁਹਾਨੂੰ ਕਾਹਦਾ ਪਤਾ ਹੋਣਾ ਹੈ ਇਹ ਯੂਨੀਵਰਸਿਟੀ ਪੰਜਾਬ ਦੀ ਤਰੋਅਰ ਹੈ ਪਤਾ ਕਿੰਨੇ 100 ਸਾਲ 150 ਸਾਲ ਪੁਰਾਣੀ ਹੈ ਅਪ੍ਰੋਕਸੀਮੇਟਲੀ 1882 ਦੀ ਹੈ ਇਹ ਤਰੋਅਰ ਇਸ ਲਈ ਕਹਿ ਰਿਹਾ ਮੈਂ ਇਥੋਂ ਦੋ ਨੋਬਲ ਪ੍ਰਾਈਜ਼ ਜੀਨਰ ਹੋਏ ਨੇ ਇੱਕ ਮਿਸਟਰ ਖੁਰਾਨਾ ਸੀ ਇੱਕ ਕੋਈ ਮੁਸਲਮ ਜੈਂਟਲਮੈਨ ਸੀਗੇ ਇੱਕ ਨੂੰ ਮੈਨ ਲੱਗਦਾ ਕੈਮਿਸਟਰੀ ਸੀਗਾ ਸ਼ਾਇਦ ਨਹੀਂ ਫਿਜ਼ਿਕਸ ਦੇ ਵਿੱਚ ਔਰ ਇੱਕ ਨੂੰ ਮੈਡੀਸਨ ਦੇ ਵਿੱਚ ਦੋ ਨੋਬਲ ਪ੍ਰਾਈਜ਼ ਜੀਨਰ ਇਥੋਂ ਹੀ ਡਾਕਟਰ ਮਨਮੋਹਨ ਸਿੰਘ ਪੜ ਕੇ ਗਏ ਨੇ ਔਰ ਇਹ ਯੂਨੀਵਰਸਿਟੀ ਇੱਕ ਟਾਈਮ ਤੇ 2012 ਜਾਂ 13 ਜਾਂ 14 ਚ ਮੈਨ ਲੱਗਦਾ ਟਾਈਮਸ ਵੱਲੋਂ ਵਰਲਡ ਦੀ ਇੱਕ ਬਹੁਤ ਹੀ ਕਮਾਲ ਦੀ ਹੈਗੀ ਹੈ ਮਸ਼ਹੂਰ ਜਿਹੜੀ ਹੈਗੀ ਹੈ ਇੱਕ ਕੰਪਨੀ ਕਹਿ ਲੋ ਜਾਂ ਉਹਨਾਂ ਨੇ ਰੇਟਿੰਗ 'ਚ ਇੱਕ ਨੰਬਰ ਤੇ ਕੱਢਿਆ ਸੀ ਹਿੰਦੁਸਤਾਨ ਦੀ ਏ ਯੂਨੀਵਰਸਿਟੀ ਔਰ ਵਰਲਡ ਦੀਆਂ 200 ਬਿਹਤਰੀਨ ਯੂਨੀਵਰਸਟੀਆਂ 'ਚ ਦਾ ਨਾਮ ਸੀਗਾ ਪਰ ਜਦੋਂ ਤੋਂ ਤੁਹਾਡੀ ਸਰਕਾਰ ਆਈ ਹੈ ਜਦੋਂ ਤੋਂ ਤੁਹਾਡੀ ਟੇਢੀ ਨਜ਼ਰ ਹੋਈ ਹੈ ਜਦੋਂ ਤੋਂ ਤੁਹਾਡੇ ਊਂਟ ਪਟਾੰਗ ਵੀਸੀਆਈ ਨੇ ਇੱਥੇ ਉਸ ਤੋਂ ਬਾਅਦ ਸੱਤਿਆ ਨਾਸ਼ ਕਰਤਾ ਤੁਸੀਂ ਹੁਣ ਪਤਾ ਨਹੀਂ 800 ਕੇ 1600 ਨੰਬਰ ਹੈ ਨਹੀਂ 600 ਤੋਂ 800 ਦੇ ਵਿੱਚ ਹੈ ਕਿਤੇ ਉਹਦੀ ਰੈਂਕਿੰਗ ਜਿਹੜੀ ਇੱਕ ਟਾਈਮ ਤੇ 200 ਤੇ ਸੀ ਤੇ ਇੰਡੀਆ ਦੀ ਨੰਬਰ 1 ਸੀਗੀ ਇਹ ਤੁਹਾਡੀ ਸਰਕਾਰ ਦੇ ਕੰਮ ਨੇ ਔਰ ਮੈਨੂੰ ਦੱਸੂਗੇ ਸੈਨੇਟ ਸੈਨੇਟ ਤੁਹਾਨੂੰ ਬੁਰੀ ਕਿਉਂ ਲੱਗਦੀ ਹੈ ਕਿਉਂਕਿ ਤੁਹਾਡੀ ਡਿਕਟੇਟਰਸ਼ਿਪ ਨਹੀਂ ਚੱਲਣ ਦਿੰਦੀ ਜਦ ਕਿ ਸੈਨੇਟ ਇੱਕ ਅਜਿਹਾ ਪ੍ਰਬੰਧ ਹੈ ਜਿਹੜਾ ਦੇਸ਼ ਦੇ ਵਿੱਚ ਹਰ ਯੂਨੀਵਰਸਿਟੀ 'ਚ ਹੋਣਾ ਚਾਹੀਦਾ ਹੈ ਡੈਮੋਕਰੈਟਿਕ ਜਿਹਦੇ ਨਾਲ ਤੁਸੀਂ ਵੀ ਤੁਸੀਂ ਤਾਂ ਮਿਨਿਸਟਰ ਡੈਮੋਕਰੈਟਿਕ ਵੀ ਨਾਲ ਬਣੇ ਨਹੀਂ ਕਿਉਂਕਿ ਤੁਸੀਂ ਤਾਂ ਹਾਰੇ ਹੋ ਤੁਸੀਂ ਖੁਦ ਨੋਮੀਨੇਟਡ ਹੋ ਤੇ ਹਈ ਤੁਸੀਂ ਨੋਮੀਨੇਟਡ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਉਹਨਾਂ ਦੇ ਵੀਸੀ ਬਣਾਉਣਾ ਚਾਹੁੰਦੇ ਉਹਦਾ ਪ੍ਰਬੰਧਨ ਚਾਹੁੰਦੇ ਹੋ ਇਹ ਡੈਮੋਕਰੈਟਿਕ ਪ੍ਰਬੰਧਨ ਹੈ ਕਿਉਂਕਿ ਇਹ ਸੈਨੇਟ ਮੈਂਬਰ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਚੁਣੇ ਜਾਂਦੇ ਨੇ ਤੇ ਫਿਰ ਉਹ ਹੀ ਚਲਾਉਂਦੇ ਨੇ ਉਹਦੀ ਰეკਮੈਂਡੇਸ਼ਨ ਤੇ ਵੀਸੀ ਚਲਾਉਂਦਾ ਥੋਨੂੰ ਨਹੀਂ ਚਾਹੀਦੀ ਉਹ ਕਿਉਂਕਿ ਤੁਹਾਡੇ ਊਠ ਪਟਾਕ ਆਰਡਰਸ ਨੂੰ ਉਹ ਰੋਕ ਲੈਂਦਾ 2000 ਆਪਣਾ 20 ਦੇ ਵਿੱਚ ਜਾਂ 21 ਦੇ ਵਿੱਚ ਅਸੀਂ ਲੜੇ ਸੀ ਉਦੋਂ ਵੀ ਤੁਸੀਂ ਕੋਸ਼ਿਸ਼ ਕੀਤੀ ਸੀ ਕਿ ਸੈਨੇਟ ਦੇ ਇਲੈਕਸ਼ਨ ਨਾ ਹੋ ਅਸੀਂ ਰੌਲਾ ਪਾ ਪਾ ਕੇ ਸਟ੍ਰਾਈਕਸ ਕਰ ਕਰਕੇ ਫਿਰ ਕਰਵਾਏ ਸੀ ਤੁਹਾਡੇ ਕੋਲੋਂ ਫਿਰ 2024 ਦੇ ਸੈਨੇਟ ਭੰਗ ਹੋਈ ਹੋਈ ਐ ਭੰਗ ਕਹੇ ਲੋ ਜਾਉਂ ਕਹੇ ਤੁਸੀਂ ਉਹਦੀ ਟਰਮ ਪੂਰੀ ਹੋਈ ਐ ਕਿਉਂ ਨਹੀਂ ਇਲੈਕਸ਼ਨ ਕਰਾਈ 1 ਸਾਲ ਦੇ ਇੰਨੇ ਹੀ ਇਮਾਨਦਾਰ ਸੀ ਤੁਸੀਂ ਤਾਂ ਔਰ ਫਾਈਨਲੀ ਇੱਕ ਨੋਟੀਫਿਕੇਸ਼ਨ ਲੈ ਆਏ ਕਿ ਭੰਗ ਜੀ ਕਿਉਂ ਕੀਤਾ ਏ ਕੈਨ ਯੂ ਐਕਸਪਲੇਨ ਮਿਸਟਰ ਮਿਨਿਸਟਰ ਦਸੂंगे ਦੇ ਬਾਰੇ ਕਿ ਤੁਸੀਂ ਇਹ ਨੋਟੀਫਿਕੇਸ਼ਨ ਕਿਉਂ ਲਿਆਂਦੀ ਸੀ ਸੈਨੇਟ ਨੂੰ ਭੰਗ ਕਿਉਂ ਕਰ ਰਹੇ ਸੀ ਔਰ ਇਹ ਗੱਲ ਪੰਜਾਬ ਦੇ ਹਿੱਸੇ ਦੀ ਪੰਜਾਬ ਗਵਰਨਮੈਂਟ ਬਹੁਤ ਵਾਰੀ ਆਪਦਾ ਆਰਗੂਮੈਂਟ ਦੇ ਚੁੱਕੀ ਐ ਜਦ ਕਿ ਉਸ ਗਵਰਨਮੈਂਟਾਂ ਨਾਲ ਜਿੰਨੀਆਂ ਵੀ ਪੰਜਾਬ ਦੀਆਂ ਨੇ ਮੈਂ ਬਿਲਕੁਲ ਸਹਿਮਤ ਨਹੀਂ ਦਾ ਜਿਨ੍ਹਾਂ ਦਾ ਐਕਸਪੈਂਡਿਚਰ 1.50 ਹਜ਼ਾਰ ਕਰੋੜ ਹੋਵੇ ਉਹਨਾਂ ਨੂੰ 200 300 ਕਰੋੜ ਹੋਰ ਦੇਣ 'ਚ ਕੀ ਪ੍ਰੋਬਲਮ ਐ ਔਰ ਇਹ ਯੂਨੀਵਰਸਿਟੀ ਕੋਲੇ ਇੰਨੀ ਕ ਜ਼ਮੀਨ ਐ ਇੰਨਾ ਕ ਪੂਰਾ ਮਾਮਲਾ ਹੈਗਾ ਇੰਨਾ ਕਿ ਇਹਦਾ ਨਾਂ ਹੈਗਾ ਕਿ ਇਸ ਚੀਜ਼ ਨੂੰ ਪ੍ਰੋਫਿਟੇਬਲ ਵੀ ਬਣਾਇਆ ਜਾ ਸਕਦਾ ਪਰ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜੋ ਦੁਨੀਆ ਦੇ ਵਿਦਿਅਕ ਅਦਾਰੇ ਨੇ ਉਹਨਾਂ ਨੂੰ ਯੂਨੀਵਰਸਿਟੀਆਂ ਨੂੰ ਗਵਰਨਮੈਂਟਸ ਵੱਲੋਂ ਗ੍ਰਾਂਟਸ ਮਿਲਦੀਆਂ ਨਹੀਂ ਕਿਉਂਕਿ ਇਹ ਯੂਨੀਵਰਸਿਟੀਆਂ ਜਿੰਨੀਆਂ ਥੋੜੀ ਬੰਦਿਆਂ ਦੀਆਂ ਜ਼ਿਆਦਾਤਰ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹਨਾਂ ਦੇ ਮੁਕਾਬਲੇ ਪੰਜਾਬ ਚੀ ਨੇ ਜਿਹੜੀਆਂ 5 ਗੁਣਾ ਘੱਟ ਮਤਲਬ ਉਹਨਾਂ ਦੀ ਫੀਸਸ ਇਨ੍ਹਾਂ ਤੋਂ ਪੰਜਾਬ ਯੂਨੀਵਰਸਿਟੀ ਤੋਂ 5 ਗੁਣਾ ਜ਼ਿਆਦਾ ਹੈ ਹੋਸਟਲ ਦੀਆਂ ਜਿਹੜੀਆਂ ਫੀਸਸ ਨੇ ਉਹ ਵੀ ਜ਼ਿਆਦਾ ਨੇ ਕਿਰਾਏ ਕਹਿ ਲੋ ਜਾਂ ਤਾਂ ਇੰਨਾ ਫਰਕ ਹੈ ਉਹ ਵਿਚਾਰੇ ਗਰੀਬ ਸਟੂਡੈਂਟ ਕਿੱਥੇ ਜਾਣਗੇ ਫਿਰ ਵੈਸੇ ਤਾਂ ਤੁਸੀਂ ਆਣੇ ਸੀ ਰਿਜ਼ਰਵੇਸ਼ਨ ਦਿੰਨੇ ਆ ਤੇ ਜਦੋਂ ਇੱਥੇ ਉਹਨਾਂ ਨੂੰ ਅਕਾਮੋਡੇਟ ਕੀਤਾ ਜਾਂਦਾ ਕਿਉਂਕਿ ਘੱਟ ਫੀਸਾਂ ਨੇ ਉਹ ਦੇ ਸਕਦੇ ਨਹੀਂ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਦੋਸਤਾਂ ਦੀਆਂ ਯੂਨੀਵਰਸਿਟੀਆਂ ਨੇ ਪ੍ਰਾਈਵੇਟ ਇਹ ਬੰਦ ਹੋ ਜੇ ਜਾਂ ਇਹਦੀਆਂ ਫੀਸਿਜ਼ ਅਪ ਕਰ ਦਈਏ ਜਦੋਂ ਤੁਹਾਡੇ ਡਾਇਰੈਕਟ ਕੰਟਰੋਲ ਚਾਊਗਾ ਸੈਨੇਟ ਕੁਝ ਨਹੀਂ ਕਰ ਪਾਊਗਾ ਤੇ ਫਿਰ ਉਹ ਸਟੂਡੈਂਟ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਭੱਜ ਜਾਣ ਤਾਂ ਜੋ ਉਹਨਾਂ ਦਾ ਬਿਜ਼ਨਸ ਹੋਰ ਪਰਫੁੱਲਤ ਹੋਵੇ ਆ ਜੋ ਦਿੱਲੀ ਦੇ ਨੇੜੇ ਟਿਹੜੇ ਨੇ ਇਹ ਤਾਂ ਮੈਂ 5 ਗੁਣਾ ਇੰਨਾਂ ਦੀਆਂ ਕਹਿ ਰਿਹਾ ਜਿਹੜੇ ਆ ਜੋ ਹੋਰ ਪਤਾ ਨਹੀਂ ਕਿੰਨੀਆਂ ਯੂਨੀਵਰਸਿਟੀਆਂ ਨੇ ਦਿੱਲੀ ਦੇ ਨੇੜੇ ਉਹਨਾਂ ਦੀ ਤਾਂ 15-15 ਗੁਣਾ ਜ਼ਿਆਦਾ ਫੀਸੇਸ ਹੈ ਪੰਜਾਬ ਯੂਨੀਵਰਸਿਟੀ ਤੋਂ ਤੁਸੀਂ ਨਹੀਂ ਚਾਹੁੰਦੇ ਨਾ ਇਹ ਲੋਕ ਪੜਨ ਕਿਉਂਕਿ ਜੇ ਪੜਨਗੇ ਤਾਂ ਤੁਹਾਡੀਆਂ ਸਾਰੀਆਂ ਹਰਕਤਾਂ ਪੋਲਿਟਿਸ਼ੀਅਨਾਂ ਦੀਆਂ ਇਹਨਾਂ ਨੂੰ ਪਤਾ ਲੱਗਣਗੀਆਂ ਕਿ ਤੁਸੀਂ ਕਿਵੇਂ ਲੁੱਟ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ ਅਮੀਰ ਕਿਵੇਂ ਹੋ ਰਹੇ ਹੋ ਤੁਹਾਡੇ ਕੋਲੇ ਕਿਹੜੀ ਗਿੱਦੜ ਸਿੰਗੀ ਹੈ ਔਰ ਸਿਰਫ ਤੁਸੀਂ ਨਹੀਂ ਤੁਹਾਡੇ ਨਾਲ ਦੇ ਪੋਲਿਟਿਸ਼ੀਅਨ ਵੀ ਕਿ ਥੋਡੇ ਜੋਆ ਮਿਸਟਰ ਵਿਕਰਮ ਮਜੀਠੀਆ ਦੇ ਉੱਤੇ ਕੇਸ ਬਣਾਇਆ ਕਿ ਤੁਹਾਡੀ ਸਾਰਿਆਂ ਦੀ ਇਹ ਚੈਕਿੰਗ ਨਹੀਂ ਹੋਣੀ ਚਾਹੀਦੀ ਕਿ ਲੋਕ ਮਰ ਕੇ ਵੀ ਰਹੇ ਨੇ ਉਹ ਗਰੀਬ ਕਿਵੇਂ ਹੋ ਰਹੇ ਨੇ ਉਹਨਾਂ ਦੀਆਂ ਜ਼ਿੰਦਗੀਆਂ ਸੁੱਕੜ ਕੇ ਵੀ ਰਹੀਆਂ ਉਹਨਾਂ ਦੇ ਘਰ ਕਿਵੇਂ ਛੋਟੇ ਹੋ ਰਹੇ ਨੇ ਬੱਚੇ ਬਾਹਰ ਕਿਉਂ ਭਜ ਰਹੇ ਨੇ ਤੇ ਤੁਹਾਡੇ ਘਰ ਮਹਿਲਾਾਂ ਛਿਵੇਂ ਬਦਲ ਰਹੇ ਨੇ ਦੱਸੂਗੇ ਇਹਦੇ ਬਾਰੇ ਇਹ ਕਿਉਂ ਬੋਲਦੇ ਨਹੀਂ ਤੁਹਾਨੂੰ ਤਾਂ ਬੁਰਾ ਲੱਗਣਾ ਹੀ ਆ ਸੀ ਬੋਲਦੇ ਕਿਉਂ ਆ ਕਿਉਂਕਿ ਤੁਹਾਡੀਆਂ ਕਰਤੂਤਾਂ ਦੱਸਦੇ ਆ ਸਾਰਿਆਂ ਦੀਆਂ ਤੁਹਾਡੀ ਗਵਰਨਮੈਂਟਸ ਨੂੰ ਕੀ ਕਰਨਾ ਚਾਹੀਦਾ ਸੀ ਤੇ ਕੀ ਨਹੀਂ ਕੀਤਾ ਤੇ ਜੋ ਨਹੀਂ ਕੀਤਾ ਉਹਦੀ ਬਜਾਏ ਤੁਸੀਂ ਕਰ ਕੀ ਰਹੇ ਹੋ ਇਹ ਦੱਸਦੇ ਆਂ ਅਸੀਂ ਜਿਵੇਂ ਦਰਿਆਵਾਂ ਨੂੰ ਤੁਸੀਂ ਕਿ ਤੁਹਾਨੂੰ ਨਹੀਂ ਪਤਾ ਥੀम्स ਦਰਿਆ ਕਲੀਨ ਹੋ ਗਿਆ ਲੰਡਨ ਦਾ ਸਿਆਨ ਪਾਇਰਸ ਦਾ ਰਿਆਨ ਨਦੀਆ ਜਰਮਨੀ ਦੀ ਇਹ ਵੀ ਗੰਦੇ ਹੁੰਦੇ ਸੀ ਕਿ ਤੇ ਐਨ ਕਲੀਨ ਹੋ ਗਏ ਨੇ ਤੇ ਸਾਡਾ ਬੁੱਢਾ ਦਰਿਆ ਕਿਉਂ ਨਹੀਂ ਹੋ ਰਿਹਾ ਜਦੋਂ ਅਸੀਂ ਆਨੇ ਆਂ ਕੀ ਤੁਹਾਡੇ ਕੰਸਟੀਟਿਊਸ਼ਨਲ ਬਾਡੀ ਨਹੀਂ ਕਿ ਤੁਹਾਡੀ ਨੈਸ਼ਨਲ ਪੋਲਿਊਸ਼ਨ ਬੋਰਡ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਨਹੀਂ ਮੰਨਦੇ ਤੁਸੀਂ ਉਹਨਾਂ ਦਾ ਆਰਡਰ ਹੋਇਆ ਹੋਇਆ ਔਰ ਤੁਹਾਡੇ ਯਾਰਾਂ ਦੀ ਆ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਮੰਨ ਨਹੀਂ ਰਹੀ ਕਿ ਉਹਨੂੰ ਇੰਪਲੀਮੈਂਟ ਨਹੀਂ ਕਰ ਰਹੀਗੀ ਅਸੀਂ ਕੇਸ ਕੀਤਾ ਹੋਇਆ ਔਰ ਕੇਸ ਤੇ ਵੀ ਕੀ ਨਹੀਂ ਇੰਪਲੀਮੈਂਟ ਕਰਾਉਣਾ ਉਹ ਪੰਜਾਬ ਗਵਰਨਮੈਂਟ ਦੇ ਥੱਲੇ ਆ ਨਾ ਪੰਜਾਬ ਪੁਲਿਸ ਨਹੀਂ ਕਰਾ ਰੇ ਕੀ ਕਰ ਲੈਣਗੇ ਇਸ ਤੇ ਕੇਸ ਕਰਤਾ ਉੱਥੇ ਕੋਈ ਪੇਸ਼ ਨਹੀਂ ਹੋ ਰਿਹਾ ਇਹ ਤੁਹਾਡੀਆਂ ਰਾਡੀਆਂ ਮਿਲੀਆਂ ਪੁਕਤਾ ਨਹੀਂ ਕਿਉਂਕਿ ਆ ਜਿੰਨੀਆਂ ਫੈਕਟਰੀਆਂ ਮੈਂ ਗਣਾਈਆਂ ਜੋ ਗੰਦੇ ਕਰ ਲੈ ਤੁਹਾਨੂੰ ਦਰਦ ਪਤਾ ਕਿਉਂ ਹੋ ਰਿਹਾ ਕਿਉਂਕਿ ਪਬਲਿਕ ਹੀਅਰਿੰਗ ਲਈ ਅਸੀਂ ਉਹਨਾਂ ਲੋਕਾਂ ਨੇ ਜਦੋਂ ਸਾਡੇ ਕੋਲੇ ਆਏ ਸਾਨੂੰ ਦੱਸਿਆ ਕਿ ਸਾਡੀ ਜੀ ਆ ਫੈਕਟਰੀ ਸਾਡੇ ਪਿੰਡਾਂ ਨੂੰ ਗਾਲ ਦੂਗੀ ਸਾਨੂੰ ਦੱਸੋ ਕੀ ਕਰੀਏ ਅਸੀਂ ਉਹਨਾਂ ਨੂੰ ਗਾਈਡ ਕੀਤਾ ਅਸੀਂ ਨਾਲ ਖੜੇ ਜਾ ਕੇ ਉਹਨਾਂ ਦੇ ਅਸੀਂ ਉਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ ਤੁਹਾਨੂੰ ਬੁਰਾ ਨਾ ਗਰੇ ਕਿਉਂਕਿ ਤੁਹਾਡੇ ਦੋਸਤਾਂ ਦੀਆਂ ਫੈਕਟਰੀਆਂ ਸੀ ਉਹ ਉਹਨਾਂ ਨੇ ਲੁੱਟਣਾ ਸੀ ਉਹਨਾਂ ਨੂੰ ਇੱਥੇ ਯੂਨੀਵਰਸਿਟੀ ਚ ਵੀ ਤਾਂ ਆਹੀ ਹੈ ਨੇ ਜਾਰੇ ਸੀ ਅਸੀਂ ਬੈਠੇ ਆ ਜਾ ਕੇ ਅਸੀਂ ਖੜਾ ਕੀਤਾ پورا ਅੰਦੋਲਨ ਨਾਲ ਲੱਗੇ ਆ ਕਮੇਟੀ ਦੇ ਤੇ ਕਾਉਂਸਲ ਦੇ ਹਾਂ ਜੋ ਤੁਸੀਂ ਕਹਿ ਸਹੀ ਕਿਹਾ ਕਿ ਉੱਥੇ ਮੇਰੇ ਨਾਲ ਕੁਝ ਮਤਲਬ ਤੁਹਾਡੇ ਨਾਲ ਕੋ ਟੱਚ ਚਾਹੀਏ ਲੋਕ ਮੈਨੂੰ ਸਾਨੂੰ ਪਤਾ ਹੈ ਯੂਨੀਵਰਸਿਟੀ ਦੇ ਵੀ ਬਹੁਤ سارے ਲੋਕ ਤੁਹਾਡੇ ਟੱਚ ਇਟ ਨੇ ਸਾਨੂੰ ਪਤਾ ਉਹਦਾ ਤੁਸੀਂ ਉਹ ਆਪਦੀ ਕਰਾਮਾਤ ਸ਼ੁਰੂ ਵੀ ਕਰਤੀ ਹੈ ਡਿਵਾਈਡ ਕਰਨ ਵਾਲੀ ਤੁਹਾਡੇ ਬੰਦੇ ਉੱਥੇ ਕੰਮ ਕਰ ਰਹੇ ਨੇ ਵੀ ਨੋ ਇਟ ਉਹੀ ਤੁਸੀਂ ਉੱਥੇ ਗੱਲਾਂ ਖਵਾ ਰਹੇ ਹੋ ਕੁਝ ਜਿਹਦੇ ਨਾਲ ਪਾੜ ਪਾਵੇ ਜੀਦੇ ਨਾਲ ਇਹ ਅੰਦੋਲਨ ਕਿਸੇ ਹੋਰ ਪਾਸੇ ਨਿਕਲ ਜੇ ਜੀਦੇ ਨਾਲ ਤੁਹਾਡੇ ਨਾਲ ਮਿਲੇ ਹੋਏ ਲੋਕ ਅੱਗੇ ਆ ਜਾਣ ਵੀ ਨੋ that ਇਹੀ ਕੰਮ ਕਰਦੇ ਹੋ ਤੁਸੀਂ ਹੋਰ ਤੁਸੀਂ ਚੰਗਾ ਕੰਮ ਥੋੜੀ ਕਰਨਾ ਅੰਗਰੇਜ਼ ਛੱਡ ਕੇ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਤੁਸੀਂ ਅਪਣਾਈ ਹੋਈ ਹੈ ਨਹੀਂ ਕਰ ਰਹੇ ਤਾਂ ਦੱਸ ਦਿਓ ਮੈਨੂੰ ਇੱਕ ਗੱਲ ਦੱਸੋ ਜਦੋਂ ਤੁਸੀਂ ਇਮੋਸ਼ਨ ਵੇਖ ਲਿਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਇਮੋਸ਼ਨਲੀ ਜਿੱਥੇ ਆ ਜਾਂਦੇ ਲੋਕ ਉੱਥੇ ਗੱਲ ਮੰਨ ਲੈਣੀ ਚਾਹੀਦੀ ਮੰਨੇ ਕਿਉਂ ਨਹੀਂ ਹਲਤੀ ਕੇ ਡਾਈ ਪ੍ਰੋਬਲਮ ਕੀ ਸ਼ੈਡਿਊਲ ਵਾਈਸ ਚਾਂਸਲਰ ਨੇ ਭੇਜਿਆ ਹੋਇਆ ਔਰ ਉਹ ਵੀ ਮਨ ਲੱਗਦਾ 7 ਕੇ 8 ਤਰੀਕ ਜਦੋਂ ਮੁਲਾਕਾਤ ਹੋਈ ਸੀ ਸਾਡੀ ਕਮੇਟੀ ਵਾਲੇ ਮੈਂਬਰਾਂ ਦੀ ਬੱਚਿਆਂ ਦੀ ਤਾਂ ਤੁਸੀਂ ਇਹੀ ਐਕਸਪਲੇਨ ਕੀਤਾ ਥੋੜੀ ਵੀ ਸੀ ਨੇ ਕਿ ਭੇਜਿਆ ਹੋਇਆ ਜੀ ਇੰਨਾ ਚਿਰ ਕੀ ਲੱਗ ਰਿਹਾ ਸਾਈਨ ਕਰਨ ਤੇ ਕੀ ਪ੍ਰੋਬਲਮ ਹੈ ਕਰ ਮੈਂ ਕੋਈ ਜਵਾਬ ਤੁਹਾਡਾ ਦੇਣਾ ਨਹੀਂ ਚਾਹੁੰਦਾ ਸੀ ਪਰ ਚਲੋ ਗੱਲ ਹੋ ਗਈ ਹੁਣ ਵੀ ਮੈਂ ਤੁਹਾਨੂੰ ਆਣਾ ਹਜੇ ਦੀ ਕਰ ਦਿਓ ਔਰ ਅਸੀਂ ਕੁਝ ਉਹ ਨਹੀਂ ਮੰਗ ਰਹੇ ਤੁਹਾਡੇ ਕੋਲੋਂ ਅਸੀਂ ਉਹੀ ਮੰਗ ਰਹੇ ਆ ਪੁਰਾਣਾ ਸਟੇਟਸ ਹਾਂ ਉਹਦੇ ਚ ਇੱਕ ਦੋ ਗੱਲਾਂ ਜ਼ਰੂਰ ਐਡ ਕਰ ਰਹੇ ਆਂ ਉਹ ਵੀ ਤੁਸੀਂ ਮੰਨਣੀਆਂ ਐ ਜਾਂ ਨਹੀਂ ਮੰਨਣੀਆਂ ਉਹ ਸਾਨੂੰ ਦੱਸੋ ਅਸੀਂ ਤੁਹਾਡੇ ਨਾਲ ਬਹਿ ਜਾਾਂਗੇ ਵਾਈ ਵੂ ਯੂ ਵਾਂਟ ਦੈਟ ਰੀਗਲ ਪੰਜਾਬ ਗਵਰਨਮੈਂਟ ਦੀ ਤੁਹਾਡੇ ਦੇ ਪੰਜਾਬ ਗਵਰਨਮੈਂਟ ਚ ਕੋਈ ਫਰਕ ਨਹੀਂਗਾ ਤੁਸੀਂ ਮਿਲੇ ਜੁਲੇ ਹੋ ਵਰਨਾ ਪੰਜਾਬ ਦਾ ਪਾਣੀ 160 ਐਮਐਫ ਤੋਂ 11 ਨਾ ਰਹਿ ਜਾਂਦਾ ਤੁਸੀਂ ਰਲ ਕੇ ਪੰਜਾਬ ਨੂੰ ਕੁੱਟਿਆ ਤੇ ਲੁੱਟਿਆ ਔਰ ਅੱਜ ਇੱਕ ਨੰਬਰ ਦਾ ਸੂਬਾ ਸਭ ਤੋਂ ਪਿੱਛੇ ਆ ਗਿਆ ਫੇਰ ਸਟੇਟ ਹੋਣ ਦੇ ਨੇੜੇ ਐ ਇਹੀ ਤਾਂ ਤੁਸੀਂ ਚਾਹੁੰਦੇ ਹੋ ਇਹੀ ਤਾਂ ਚਾਹਣੇ ਹੋ ਤੁਸੀਂ ਜਿਵੇਂ ਮੈਨੂੰ ਇੱਕ ਜਣੇ ਪੁੱਛ ਰੇ ਸੀ ਇੱਕ ਲੀਡਰ ਕਿ ਜੀ ਪੰਜਾਬ ਯੂਨੀਵਰਸਿਟੀ ਦਾ ਤਾਂ ਐਡਾ ਬੁਰਾ ਹਾਲ ਹੈ ਕੀ ਇਹਦਾ ਸੋਲੂਸ਼ਨ ਹੈ ਮੈਂ ਇਹਦਾ ਮਤਲਬ ਇਹ ਹੈ ਕਿ ਆਪਾਂ ਕੇਂਦਰ ਨੂੰ ਦੇ ਦਈਏ ਫਿਰ ਕੱਲ ਨੂੰ ਕਹਿਣਗੇ ਜੀ ਪੰਜਾਬ ਦਾ ਬਜਟ ਪੰਜਾਬ ਤਾਂ ਆਪਦੀਆਂ ਤਨਖਾਹਾਂ ਵੀ ਨਹੀਂ ਦੇ ਪਿਆ ਰਿਹਾ ਕਿਉਂਕਿ 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਸਾਡਾ ਇਕਨੋਮੀ ਦਾ ਸਾਈਜ਼ 10 ਲੱਖ ਕਰੋੜ ਹੈ ਫੇਲ ਸਟੇਟ ਦੇ ਨੇੜੇ ਆ ਫਾਈਨੈਂਸ਼ਲੀ ਐਮਰਜੈਂਸੀ ਆ ਜੂਗੀ ਫਿਰ ਦੇ ਦਿਓ ਗਵਰਨਮੈਂਟ ਨੂੰ ਸੈਂਟਰਲ ਗਵਰਨਮੈਂਟ ਨੂੰ ਔਰ ਸਟੇਟਸ ਦਾ ਜਿਹੜਾ ਸੂਬੇ ਦਾ ਉਹ ਖਤਮ ਕਰ ਦਿਓ ਸਟੇਟ ਰੋਡ ਖਤਮ ਕਰੋ ਆਹੀ ਕੰਮ ਵੀ ਨਾ ਤੁਸੀਂ ਮੈਂ ਜਾਣਦਾ ਤੁਹਾਨੂੰ ਤੁਹਾਡੇ ਵਰਗੇ ਸਾਰੇ ਜਿੰਨੇ ਤੁਹਾਨੂੰ ਮਤਲਬ ਤੁਹਾਡੇ ਵਰਗੇ ਪੋਲਿਟੀਸ਼ੀਨਾਂ ਨੂੰ ਤੁਸੀਂ ਪੰਜਾਬ ਨੂੰ ਮੰਗਤਾ ਬਣਾਉਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੀ ਹਾਲਤ ਹੈ ਇਹੋ ਜੀ ਕਰ ਦੇਣਾ ਚਾਹੁੰਦੇ ਹੋ ਕਿ ਪੰਜਾਬ ਵਾਲੀ ਇਹੀ ਤੁਹਾਡੀ ਪਾਲਿਸੀ ਹੈ ਨਾ ਕਿ ਜਦੋਂ ਪੰਜਾਬ ਬਰਬਾਦ ਹੋ ਗਿਆ ਫਿਰ ਸਾਨੂੰ ਕਹੂਗਾ ਤੁਸੀਂ ਆਓ ਤੁਸੀਂ ਭੁੱਲ ਗਏ ਹੋ ਕਿ ਤੁਹਾਡੇ ਚੋਂ ਪੰਜਾਬ ਵਾਲਾ ਕੰਨ ਹੈ ਨਹੀਂ ਹੁਣ ਤੁਸੀਂ ਉਧਰ ਚਲੇ ਗਏ ਹੋ ਦਿੱਲੀ ਵੱਲ ਪਹਿਲਾਂ ਵੀ ਤੁਸੀਂ ਵੋਟਾਂ ਪੰਜਾਬ ਦੀਆਂ ਲੈਂਦੇ ਸੀ ਭੁੱਤ ਦੇ ਦਿੱਲੀ ਦੇ ਹੱਕ ਵਿੱਚ ਸੀ ਜਿਹੜੀ ਜਿਹੜੀ ਜਿੱਥੋਂ ਦਾ ਖਾਈਏ ਨਾ ਉਥੋਂ ਦਾ ਹੋਈਦਾ ਤੁਸੀਂ ਤਾਂ ਖਾਂਦੇ ਨਹੀਂ ਵੋਟਾਂ ਵੀ ਇਥੋਂ ਦੀਆਂ ਲੈਂਦੇ ਰਹੇ ਹੋ ਔਰ ਅਸੀਂ ਇੱਕ ਹੈ ਕੋਈ ਸਾਡੇ ਚ ਵੰਡ ਨਹੀਂ ਗੇ ਸਾਰੇ ਪੰਜਾਬੀ ਇੱਕ ਨੇ ਔਰ ਵਾਹ ਉਹਨਾਂ ਨੂੰ ਹਮੇਸ਼ਾ ਅਸੀਂ ਲੱਗੇ ਹੋਏ ਆ ਜੋੜਨ ਤੇ ਜਿਹਦਾ ਤੁਹਾਨੂੰ ਦਰਦ ਹੁੰਦਾ ਕਿ ਜੋੜ ਕਿਉਂ ਰਹੇ ਨਹੀਂ ਆਪਦੇ ਪਾਣੀ ਦੀ ਆਪਦੇ ਹਵਾ ਦੀ ਆਪਦੀ এডਿਕੇਸ਼ਨ ਦੀ ਆਪਦੇ ਮੈਡੀਕਲ ਦੀ ਆਪਦੇ 35 ਮੁੱਦਿਆਂ ਦੀ ਗੱਲ ਕਿਉਂ ਕਰਨ ਲੱਗ ਗਏ ਤੁਹਾਡੀ ਗੱਲ ਕਿਉਂ ਨਹੀਂ ਕਰਦੇ ਜਿਵੇਂ ਤੁਸੀਂ ਵੰਡਦੇ ਹੋ ਅੱਜ ਉਹਨੇ ਕਾਂਗਰਸ ਵਾਲੇ ਵੀ ਕਰ ਰਹੇ ਨੇ ਕਿ ਇਹਨੂੰ ਵੋਟ ਪਾਈ ਤਾਂ ਖਾਲਿਸਤਾਨ ਸਾਨੂੰ ਪਾਈ ਤਾਂ ਹਿੰਦੁਸਤਾਨ ਇਹੀ ਤੁਸੀਂ ਕਰ ਰਹੇ ਹੋ ਇਹੀ ਬਾਕੀ ਪਾਰਟੀਆਂ ਕਰ ਰਹੀਆਂ ਨੇ ਇਹੀ ਤਾਂ ਖਤਮ ਕਰਨਾ ਅਸੀਂ ਜਿਹਦਾ ਤੁਹਾਨੂੰ ਦੁੱਖ ਹੋ ਰਿਹਾ ਔਰ ਪੰਜਾਬ ਯੂਨੀਵਰਸਿਟੀ ਵਾਲਿਆਂ ਵੱਲੋਂ ਮੈਂ ਕਹਿੰਦੇ ਆ ਇੱਕ ਵਾਰੀ ਵੈਸੇ ਤਾਂ ਉਹ ਗੱਲਾਂ ਆਪ ਕਰ ਹੀ ਲੈਣੇ ਕਮੇਟੀ ਵਾਲੇ ਔਰ ਉਹ ਕਰ ਲੈਣਗੇ ਆਈ ਹੋਪ ਕਰ ਲੈਣਗੇ ਬੰਦੇ ਦੇ ਪੁੱਤ ਬਣ ਕੇ ਉਹ ਚੀਜ਼ ਨੂੰ ਸ਼ਡਿਊਲ ਨੂੰ ਅਨਾਉਂਸ ਕਰ ਦਿਓ ਇਹ ਪੰਜਾਬ ਦੀ ਧਰੋਆ ਰ ਹੈ ਪੰਜਾਬ ਦਾ ਦਿਲ ਹੈ ਇਹ ਜਾਣਨੀ ਦੇਣਾ ਸੀ ਔਰ ਜਿਹੜੀਆਂ ਪੰਜਾਬ ਦੀਆਂ ਚੀਜ਼ਾਂ ਤੁਸੀਂ ਖੋਈਆਂ ਹੋਈਆਂ ਬਾਕੀ ਵੀ ਜਿਹੜਾ ਸਾਡਾ ਪਾਣੀ ਵੀ ਲੈ ਗਿਓ ਸਾਡੀ ਹਰ ਰਿਸੋਰਸ ਲੈ ਗਿਓ ਔਰ ਸਾਡੀ ਡੈਮੋਗ੍ਰਾਫੀ ਚੇਂਜ ਕਰ ਰਹੇ ਹੋ ਉਹ ਅਸੀਂ ਤੁਹਾਨੂੰ ਕਰਨ ਨਹੀਂ ਦੇਣਾਗਾ ਔਰ ਇਹ ਮੈਂ ਸਾਰਾ ਕੁਝ ਮੈਂ ਲੋਕਾਂ ਨੂੰ ਕਹੂੰਗਾ ਇਹ ਮੈਂ ਤੁਹਾਡੇ ਵੱਲੋਂ ਕਹਿ ਰਿਹਾ ਤੁਸੀਂ ਵੀ ਇਹਨਾਂ ਗੱਲਾਂ ਨੂੰ ਫੀਲ ਕਰੋ ਇਹ ਜੇ ਲੋਕ ਬੋਲਦੇ ਕਿਉਂ ਨੇ ਕਿਉਂਕਿ ਇਹਨਾਂ ਨੂੰ ਲੱਗਦਾ ਇਹ ਤੁਹਾਨੂੰ ਵਰਗਲਾ ਲੈਣਗੇ ਔਰ ਹੁਣ ਤੱਕ ਆਈ ਐਮ ਸੌਰੀ ਬਟੇ ਤੁਨੂੰ ਵਰਗ ਲਾਉਂਦੇ ਰਹੇ ਨੇ ਇਹ ਜੇ ਲੀਡਰ ਹੋ ਰਹੇ ਹੋ ਜਿਹਾ ਪਾਰਟੀਆਂ ਆਪਦੇ ਹੱਕ ਦੀ ਗੱਲ ਕਰੋ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਾਉਗੀ ਇਸ ਤੋਂ ਵਧੀਆ ਧਰਤੀ ਐ ਇਸ ਤੋਂ ਵਧੀਆ ਐਟਮੋਸਫੀਅਰ ਇਸ ਤੋਂ ਵਧੀਆ ਪਾਣ ਪਾਣੀ ਦੁਨੀਆ 'ਚ ਕਿਤੇ ਨਹੀਂਗਾ ਸਿਰਫ ਸਾਡੀ ਇੱਕੋ ਖਰਾਬੀ ਐ ਸੀ ਜੰਗ ਜੂਵੀ ਐ ਸੀ ਮਿਹਨਤੀ ਵੀ ਐ ਸਾਰਾ ਕੁਝ ਐ ਸਾਡੇ 'ਚ ਸਿਰਫ ਇੱਕ ਖਰਾਬੀ ਐ ਕਿ ਅਸੀਂ ਸੋਚ ਕੇ ਮੁੱਦਿਆਂ ਦੇ ਆਧਾਰ 'ਤੇ ਵੋਟ ਨਹੀਂ ਪਾਉਂਦੇਗੇ ਉਦੋਂ ਅਸੀਂ Hindu Muslim ਹੋ ਜਾਣੇ ਆ ਸਿੱਖ ਹੋ ਜਾਣੇ Dalit ਹੋ ਜਾਣੇ ਜੱਟ ਹੋ ਜਾਣੇ ਬ੍ਰਾਹਮਣ ਸ਼ੁੱਧਰ ਹੋ ਜਾਣੇ ਉਦੋਂ ਅਸੀਂ ਪੰਜਾਬੀ ਹੋ ਕੇ ਇੱਕ ਹੋ ਕੇ ਮੁੱਦਿਆਂ ਦੇ ਆਧਾਰ 'ਤੇ ਵੋਟ ਨਹੀਂ ਪਾਉਂਦੇ ਪਾ ਕੇ ਵੇਖੋ ਇਹ ਜੇ ਲੀਡਰ ਵੀ ਦਫਾ ਹੋਣਗੇ ਤੇ ਪੰਜਾਬ ਫਿਰ ਤੋਂ ਇੱਕ ਨੰਬਰ ਸੂਬਾ ਹੋ ਸਕਦਾ ਹੈ ਔਰ ਸਾਰੀਆਂ ਚੀਜ਼ਾਂ ਜੋ ਸਾਡੀਆਂ ਸੀ ਉਹ ਸਾਡੀਆਂ ਹੀ ਰਹਿਣਗੀਆਂ